ਸੋ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਨੂੰ ਬਾਈ ਅਮਿਤੋਜ ਨੇ ਕਾਫੀ ਵਿਸਥਾਰ ਨਾਲ ਦੱਸਿਆ, ਸਰਕਾਰ ਇੱਕ ਡਰਾਮਾ ਕਰ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਜਿਵੇਂ ਅਮਿਤੋਜ ਨੇ ਦੱਸਿਆ ਕਿ ਤਿੰਨ ਵੱਡੇ ਅਧਿਕਾਰੀਆਂ ਦੀਆਂ ਰਿਪੋਰਟਾਂ ਕਿਉਂ ਨਹੀਂ ਜ਼ਬਤ ਕੀਤੀਆਂ ਜਾ ਰਹੀਆਂ। ਇਹਨਾਂ ਦਾ ਇੱਕ ਏਆਈਜੀ ਹੁੰਦਾ ਸੀ ਰਾਜਜੀਤ, ਇੱਕ ਸ਼ਾਇਦ ਇੰਸਪੈਕਟਰ ਸੀ ਇੰਦਰਜੀਤ, ਕਿ ਉਹਨਾਂ ਦੇ ਘਰ ਢਾਹ ਤੇ ਬੁਲਡੋਜ਼ਰ ਚੱਲ ਗਿਆ, ਉਹ ਬੰਦੇ ਫੜੇ ਤੱਕ ਨਹੀਂ ਗਏ। ਐਡੇ ਐਡੇ ਬੰਦੇ ਸ਼ਾਮਲ ਨੇ, ਵੱਡੇ ਵੱਡੇ ਪੁਲਿਸ ਅਧਿਕਾਰੀ, ਆਈਪੀਐਸ ਸ਼ਾਮਲ ਨੇ, ਉਹਨਾਂ ਦੇ ਕੋਈ ਕਾਰਵਾਈ ਨਹੀਂ। ਇੱਥੇ ਗਰੀਬ ਮਾਤੜ ਦਾ ਘਰ ਢਾਹ ਦਿੰਦੇ ਆ। ਉਹ ਇੱਕ ਡਰਾਮਾ ਲੋਕਾਂ ਦੇ ਮੀਡੀਆ 'ਚ ਕ੍ਰੀਏਟ ਕਰਨ। ਦੇਖੋ ਜੀ, ਬਹੁਤ ਵੱਡੀ ਕਾਰਵਾਈ ਕਰ ਰਹੀ ਹੈ ਸਰਕਾਰ। ਤੁਹਾਡੇ ਸਾਹਮਣੇ ਮੈਂ ਉਦਾਹਰਨ ਬੈਠਾ, ਤੁਸੀਂ ਬਠਿੰਡੇ ਤੋਂ, ਮੈਂ ਵੀ ਬਠਿੰਡੇ ਦਾ, ਆਪਾਂ ਜਾਣਦੇ ਇੱਕ ਦੂਜੇ ਨੂੰ। ਕੀ ਮੈਂ ਨਸ਼ਾ ਖਾਣ ਵਾਲਾ, ਪੀਣ ਵਾਲਾ ਜਾਂ ਵੇਚਣ ਵਾਲਾ? ਤਰਨ ਤਾਰਨ ਦੇ ਵਿੱਚ ਮੇਰੇ ਤੇ ਵੀ ਦੋ ਸਾਲ ਪਹਿਲਾਂ ਚਿੱਟਾ ਵੇਚਣ ਦਾ ਪਰਚਾ ਦਿੱਤਾ ਹੋਇਆ, ਹਾਲੇ ਵੀ ਪਿਆ। ਇਹ ਸਾਡੀ ਟੀਮ ਦੇ ਮੈਂਬਰ ਆ ਮਹਿੰਦਰਪਾਲ ਸਿੰਘ ਲੂੰਬਾ, ਇਹਨਾਂ ਬਾਰੇ ਜਾਣਦੇ। ਇਸ ਨਾਲ ਹੀ ਬੀਬੀ ਮਸ਼ਹੂਰ ਹੋਈ ਸੀਗੀ, ਮੋਗੇ ਵਾਲੀ ਐਮਐਲਏ, ਜਿਹੜੀ ਹਸਪਤਾਲ ਦੇ ਵਿੱਚੋਂ ਏਸੀ ਲਾਹ ਕੇ ਆਵਦੇ ਘਰੇ ਲੈ ਗਈ ਸੀ। ਇਹ ਖੁਲਾਸੇ ਇਹਨਾਂ ਨੇ ਕੀਤੇ ਸੀਗੇ ਉਦੋਂ ਉਦੋਂ ਤੋਂ ਇਹ ਟਾਰਗੇਟ ਤੇ ਨੇ। ਤੇ ਹੁਣ ਇਹਨਾਂ ਦੇ ਉੱਤੇ ਲਿਆ ਕੇ ਐਨਡੀਪੀਐਸ ਐਕਟ ਦੇ ਨਾਲ ਤੇ ਪਾਸਕੋ ਐਕਟ ਲਾ ਕੇ ਇਹ ਦੋ ਬੰਦੇ ਆ, ਸੁਖਦੀਪ ਸਿੰਘ ਭੰਮ ਤੇ ਮਹਿੰਦਰਪਾਲ ਸਿੰਘ ਲੂੰਬਾ।
ਪਹਿਲਾਂ ਵੀ ਡੀਸੀ ਨਾਲ ਪੰਗਾ ਪਿਆ ਹੋਊਗਾ।
ਇਹ ਸਾਰੀਆਂ ਰਿਪੋਰਟਾਂ, ਖਬਰਾਂ, ਇਹਨਾਂ ਦੀ ਨਸ਼ਾ ਛੁਡਾਊ ਕਮੇਟੀ ਬਣੀ ਹੋਈ ਹੈ, ਲਗਾਤਾਰ ਨਸ਼ਿਆਂ ਦੇ ਖਿਲਾਫ ਗੱਲ ਕਰ ਰਹੇ ਹੈ।
ਦੋ ਹਜ਼ਾਰ ਉੱਨੀ ਦੇ ਵਿੱਚ ਵੀ ਬਾਈ।
ਇਹਨਾਂ ਨੇ ਗੁਰਚਰਨ ਸਿੰਘ ਦੇ ਖਿਲਾਫ ਇੱਕ ਡੀਜੀਪੀ ਕੋਲੇ ਸ਼ਿਕਾਇਤ ਦਰਜ ਕਰਾਈ ਸੀ ਵੀ ਇਹ ਗੁਰਚਰਨ ਸਿੰਘ ਵੱਡਾ ਸਮਗਲਰ ਆ, ਇੰਨੇ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ, ਇਹਦੀ ਕਾਰਵਾਈ ਕਿਤੇ ਕੀਤੀ ਜਾਵੇ। ਉਹ ਘੁੰਮ ਘੁਮਾ ਕੇ ਐਸਪੀ ਹੈੱਡਕੁਆਟਰ ਨੇ ਬਾਲ ਸਿੰਘ ਸਿੰਗਲਾ, ਅੱਜ ਕੱਲ੍ਹ ਮੋਗੇ ਲੱਗੇ ਹੋਏ ਆ, ਉਹਨਾਂ ਕੋਲੇ ਆਉਂਦੀ ਹੈ। ਉਹ ਇਹਨਾਂ ਨੂੰ ਬੁਲਾ ਕੇ ਕਹਿੰਦੇ ਵੀ ਭਾਈ ਇਹ ਰਿਪੋਰਟਾਂ ਦੀ ਵਾਪਸ ਲੈ ਲਓ। ਭਗਵੰਤ ਸਿਆਂ, ਜੇ ਤੇਰੇ 'ਚ ਹਿੰਮਤ ਹੈ, ਜੇ ਤੇਰੇ ਜੁਰਤ ਹੈ, ਤੇਰੇ ਲਾਏ ਹੋਏ ਐਸਪੀ, ਤੇਰੇ ਲਾਏ ਹੋਏ ਐਸਐਸਪੀ ਸ਼ਰੇਆਮ ਜਿਹੜੇ ਬੰਦੇ ਨਸ਼ਿਆਂ ਦੇ ਖਿਲਾਫ ਕੰਮ ਕਰਦੇ ਆ, ਉਹਨਾਂ ਨੂੰ ਬੁਲਾ ਕੇ ਧਮਕੀਆਂ ਦਿੰਦੇ ਆ ਵੀ ਆਹ ਰਿਪੋਰਟ ਵਾਪਸ ਲੈ, ਨਹੀਂ ਤੇਰੇ ਖਿਲਾਫ ਕਾਰਵਾਈ ਹੋਊ, ਤੇ ਹੋ ਵੀ ਨਹੀਂ। ਨਸ਼ਿਆਂ ਖਿਲਾਫ ਲੜਨ ਵਾਲੇ ਬੰਦੇ, ਪੰਜਾਬ ਦੀਆਂ ਕੁਰੀਤੀਆਂ, ਮਾੜੀਆਂ ਮਾੜੇ ਕੰਮਾਂ ਖਿਲਾਫ, ਮਾੜੇ ਬੰਦਿਆਂ ਖਿਲਾਫ ਬੋਲਣ ਵਾਲੇ ਬੰਦੇ ਆ, ਚੱਕ ਕੇ ਐਨਡੀਪੀਐਸ ਦਾ ਪਰਚਾ ਦਰਜ ਕਰਕੇ ਨਾਲ ਪਾਸਪੋਰਟ ਲਾ ਕੇ ਵਿੱਚ ਹੀ ਵੰਡਦੇ ਤੇ ਗ੍ਰਿਫਤਾਰੀ ਵਾਰੰਟ ਵੀ ਜਾਰੀ ਕਰਤੇ। ਇਹ ਦਸ ਦਿਨ ਹੋਏ ਘਰ ਛੱਡੀ ਫਿਰਦੇ। ਹੁਣ ਇਹ ਡਰਾਮਾ ਜਿਹੜਾ ਇਹ ਪੁੱਛਣਾ ਚਾਹੁੰਦੇ ਹਾਂ, ਕਿਉਂ ਕੀਤਾ ਜਾ ਰਿਹਾ ਜਾਂ ਕਿਉਂ ਆਵਾਜ਼ ਦੱਬੀ ਜਾ ਰਹੀ ਹੈ? ਸੋ ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਇੱਥੋਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਚੈਲੰਜ ਕਹਿ ਲਓ, ਚੁਣੌਤੀ ਕਹਿ ਲਓ, ਅਸੀਂ ਕਹਿੰਦੇ ਭਾਈ ਇਹ ਕੰਮ ਨਹੀਂ ਚੱਲਣ ਨਹੀਂ ਦੇਣਾ। ਇਹ ਬੰਦਾ ਸਾਡੇ ਕੋਲੇ ਬੈਠਾ, ਫੜ ਲਓ ਆ ਕੇ ਜੇ ਫੜਨੇ।
ਇਹ ਇੱਥੇ ਨਹੀਂ ਗੱਲ ਰੁਕਣੀ। ਇਹ ਪਹਿਲੇ ਤੁਹਾਡੇ ਜਿੰਨੇ ਗਲਾਂ ਦੇ ਵਿੱਚ ਪਏ ਹੋਏ ਗਲਾਵੇਂ ਤੁਹਾਡੇ ਪਏ ਆ, ਤੁਹਾਡੇ ਜੋ ਹਾਲਾਤ ਬਣੇ ਆ ਪੰਜਾਬ ਦੇ, ਉਹ ਸੁਧਾਰ ਲਓ। ਜਿਹੜੇ ਬੰਦੇ ਪੰਜਾਬ ਦੀ ਗੱਲ ਕਰਦੇ ਆ, ਲੋਕਾਂ ਦੀ ਗੱਲ ਕਰਦੇ ਆ, ਨਸ਼ਿਆਂ ਖਿਲਾਫ ਗੱਲ ਕਰਦੇ ਆ, ਉਹਨਾਂ ਖਿਲਾਫ ਇਹ ਕਾਰਵਾਈਆਂ ਬੰਦ ਕਰ ਭਗਵੰਤ ਸਿਆਂ। ਕਿੰਨਿਆਂ ਕੁ ਬੰਦਿਆਂ ਦੀਆਂ ਤੂੰ ਜ਼ਬਾਨਾਂ ਬੰਦ ਕਰ ਦੇਗਾ? ਕਿੰਨੇ ਕੁ ਮੀਡੀਆ ਨੂੰ ਦੱਬ ਦੇਗਾ? ਬਹੁਤਾ ਮੀਡੀਆ ਤੁਹਾਨੂੰ ਵੀ ਪਤਾ ਹੀ ਹਾਲਾਤ ਮੀਡੀਆ ਦੇ ਕੀ ਹੋਏ ਖੜੇ ਆ। ਐਡੀਆਂ ਐਡੀਆਂ ਘਟਨਾਵਾਂ ਹੋਣ ਜਾਣ ਤੇ ਜਿਹੜਾ ਮੁੱਖ ਧਾਰਾ ਦਾ ਮੀਡੀਆ ਉਹ ਚੁੱਪ ਰਵੇ, ਇੱਥੋਂ ਸਮਝ ਲੱਗਦੇ ਮੀਡੀਆ ਕਿਸ ਹੱਦ ਤੱਕ ਇਹਨਾਂ ਨੇ ਆਪਣੇ ਕਾਬੂ ਕੀਤਾ ਹੋਇਆ। ਸਿੱਧਾ ਗੱਲ ਇਹ ਅਸੀਂ ਕਹਿਣਾ ਚਾਹੁੰਦੇ ਆ ਵੀ ਇਹਨਾਂ ਦੇ ਜਿਹੜੇ ਗ੍ਰਿਫਤਾਰੀ ਵਾਰੰਟ ਜਾਰੀ ਕਰਾਏ ਆ, ਉਹਨੂੰ ਰੱਦ ਕਰਾਇਆ ਜਾਵੇ ਤੇ ਦੂਜਾ ਇਹਦੀ ਇਨਕੁਆਇਰੀ ਕਰਕੇ ਜੇ ਇਹ ਬੰਦੇ ਸ਼ਾਮਲ ਨੇ, ਜੇ ਇਹ ਬੰਦੇ ਨਸ਼ਾ ਪੀਂਦੇ ਵੀ ਹੈ, ਅਸੀਂ ਕਹਿੰਦਾ ਪਰਚਾ ਦੇਣ ਦੀ ਵੇਚਣ ਦਾ ਵੀ ਦੇ ਦਿਓ ਚਾਹੇ, ਪਰ ਨਜਾਇਜ਼ ਕਿਸੇ ਦੇ ਉੱਤੇ ਤੁਸੀਂ ਸਾਡੀਆਂ ਇੱਕ ਸਾਰੀ ਟੀਮ ਹੈ ਜੋ ਸਾਡੀ ਕਾਲੇ ਪਾਣੀਆਂ ਦੀ ਟੀਮ ਬਣੀ ਹੋਈ ਹੈ, ਅਸੀਂ ਸਾਰੇ ਦੇ ਮੈਂਬਰ ਆ। ਇਹ ਇਕੱਲੇ ਇਕੱਲੇ ਬੰਦੇ ਨੂੰ ਲੁਧਿਆਣੇ ਵਾਲੇ ਬੰਦੇ ਅੱਡ ਅੱਡ ਟਾਰਗੇਟ ਕੀਤੇ ਜਾ ਰਹੇ ਆ, ਮੋਗੇ ਦੇ ਅੱਡ ਕੀਤੇ ਜਾ ਰਹੇ ਆ, ਰੋਪੜ ਵਾਲੇ ਅੱਡ, ਐ ਇਕੱਲੇ ਇਕੱਲੇ ਬੰਦਿਆਂ ਨੂੰ ਇਹ ਕਿਸੇ ਨਾ ਕਿਸੇ ਝੂਠੇ ਮੁਕੱਦਮੇ ਦੇ ਵਿੱਚ ਸਰਕਾਰ ਫਸਾ ਕੇ, ਡਰਾ ਕੇ, ਧਮਕਾ ਕੇ, ਉਹਦੀ ਜ਼ਬਾਨ ਬੰਦ ਕਰਕੇ ਉਹਨੂੰ ਘਰੇ ਬਿਠਾਉਣਾ ਚਾਹੁੰਦੀ। ਪਹਿਲਾ ਮੁੱਦਾ ਸਾਡਾ ਇਹ ਸੀ ਜਿਹੜਾ ਅਸੀਂ ਇਸ ਆਧਾਰ ਦੇ ਉੱਤੇ ਅਸੀਂ ਗੱਲ ਕੀਤੀ ਹੈ ਵੀ ਇਹ ਜਿਹੜਾ ਮਸਲਾ ਹੈ, ਇਹ ਅਸੀਂ ਕਿਸੇ ਵੀ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ ਤਰੀਕੇ ਦੇ ਨਾਲ। ਜੇ ਤੁਸੀਂ ਸਾਡੇ ਬੰਦਿਆਂ ਨੂੰ ਐਂ ਚੱਕਣ ਲੱਗੇ, ਪਰਚੇ ਦੇਣ ਲੱਗੇ, ਜੇਲ੍ਹਾਂ ਸੁੱਟਣ ਲੱਗੇ, ਤਾਂ ਅਸੀਂ ਘਰੇ ਬੈਠਣ ਵਾਲੇ ਨਹੀਂ, ਚਾਹੇ ਉਹ ਸਾਨੂੰ ਵੀ ਚੱਕ ਕੇ ਅੰਦਰ ਦੇ ਦਿਓ। ਉਹ ਪਹਿਲਾਂ ਵੀ ਭਗਵੰਤ ਸਿੰਘ ਕਈ ਬੰਦਿਆਂ ਨੂੰ ਝੂਠੇ ਮੁਕੱਦਮੇ ਦੇ ਕੇ ਉਹਨਾਂ ਨੂੰ ਅੰਦਰ ਕਰ ਚੁੱਕੇ ਨੇ, ਪਰ ਐ ਪੰਜਾਬੀਆਂ ਦੀ ਆਵਾਜ਼ ਦੱਬੀ ਨਹੀਂ ਜਾਣੀ। ਦੂਜੀ ਗੱਲ ਜਿਹੜੀ ਅੱਜ ਅੱਜ ਦਾ ਤਾਜ਼ਾ ਮੁੱਦਾ ਹੈ, ਇਹ ਤਾਂ ਵੀ ਮੈਂ ਬਾਈ ਤਾਂ ਮੈਨੂੰ ਰੋਕਦਾ ਹੀ ਕਹਿੰਦਾ ਬਾਈ ਗੱਲ ਨਾ ਕਹਿੰਦਾ ਤੂੰ ਰੱਖਿਆ ਕਰੀ, ਫਿਰ ਸਾਰੀ ਇਸ ਮੁੱਦੇ ਨੂੰ ਧਿਆਨ ਭਟਕ ਕੇ ਦੂਜੇ ਪਾਸੇ ਚਲਿਆ ਜਾਂਦਾ, ਕਿਉਂਕਿ ਮੀਡੀਆ ਨੂੰ ਵੀ ਉਹੋ ਜਿਹੀਆਂ ਖਬਰਾਂ, ਗੰਭੀਰ ਖਬਰ ਜਿਹੜੀ ਹੈਗੀ ਆ ਉਹ ਦਬ ਜਾਂਦੀ ਹੈ ਤੇ ਜਿਹੜੀ ਹਲਕੀ ਫੁਲਕੀ ਖਬਰ ਹੁੰਦੀ ਹੈ ਉਹ ਜ਼ਿਆਦਾ ਚੱਲਦੀ ਹੈ। ਪਰ ਇਹ ਗੱਲ ਕਰਨੀ ਵੀ ਬਣਦੀ ਹੈ ਕਿਉਂਕਿ ਪੰਜਾਬ ਦੀ ਧਰਤੀ ਦੇ ਉੱਤੇ ਮੇਲੇ ਲੱਗਦੇ ਰਹੇ ਨੇ ਗਦਰੀ ਬਾਬਿਆਂ ਦੇ ਮੇਲੇ ਲੱਗਦੇ ਸਾਡੇ ਯੋਧਿਆਂ ਦੇ, ਸੂਰਮਿਆਂ ਦੇ, ਸ਼ਹੀਦਾਂ ਦੇ। ਹੁਣ ਤੁਸੀਂ ਲੱਗ ਦੇਖੋ, ਗੇ ਪ੍ਰਾਈਡ ਟੈਂਪੂਆਂ ਦਾ ਮੇਲਾ ਸਤਾਈ ਅਪ੍ਰੈਲ ਨੂੰ ਅੰਮ੍ਰਿਤਸਰ ਦੇ ਵਿੱਚ ਕਰਾਇਆ ਜਾ ਰਿਹਾ। ਹੈਰਾਨੀ ਦੀ ਗੱਲ ਦੇਖੋ, ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਸਰਪੰਚ ਆ ਅਮਰੀਕਾ, ਉਹਨੇ ਕਹਿਤਾ ਵੀ ਅਸੀਂ ਭਾਈ ਥਰਡ ਜੈਂਡਰ ਨੂੰ ਅਸੀਂ ਮਾਨਤਾ ਨਹੀਂ ਦੇਣੀ ਕਿਸੇ ਵੀ ਫੌਜ ਤੇ ਪੁਲਿਸ 'ਚ। ਤੇ ਪੰਜਾਬ ਵੀ ਅੰਮ੍ਰਿਤਸਰ ਦੀ ਧਰਤੀ ਨੂੰ ਚੁਣਿਆ ਗਿਆ, ਇਤਿਹਾਸਕ ਧਰਤੀ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਸਤਾਈ ਤਰੀਕ ਨੂੰ ਐਲਾਨ ਕਰ ਚੁੱਕੇ ਆ ਉਹ ਵੀ ਅਸੀਂ ਟੈਂਪੂਆਂ ਦਾ ਮੇਲਾ ਕਰਾਉਣ ਜਾ ਰਹੇ ਹਾਂ। ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜੇ ਉੱਥੇ ਗੱਲਬਾਤ ਵਾਪਰਦੀ ਹੈ ਤਾਂ ਜ਼ਿੰਮੇਵਾਰ ਸਰਕਾਰ ਹੈ, ਇੱਥੋਂ ਦਾ ਪ੍ਰਸ਼ਾਸਨ ਹੈ, ਇੱਥੋਂ ਦਾ ਡੀਜੀਪੀ ਹੈ। ਅਸੀਂ ਇੱਥੇ ਕਿਸੇ ਵੀ ਹਾਲਾਤਾਂ ਦੇ ਵਿੱਚ ਮੇਲੇ ਨਹੀਂ ਲੱਗਣ ਦੇਣੇ। ਇਹਦਾ ਕਾਰਨ ਕੀ ਹੈ? ਕੀ ਹੁਣ ਸਾਡੇ ਜਵਾਕ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ, ਉਹਨਾਂ ਤੋਂ ਪ੍ਰੇਰਨਾ ਲੈਣਗੇ, ਸੇਧ ਲੈਣਗੇ?
ਇਹ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਵਧ ਰਿਹਾ। ਮੈਂ ਤੁਹਾਡੇ ਮੀਡੀਆ ਨੂੰ ਬੇਨਤੀ ਕਰਦਾ ਵੀ ਸਾਨੂੰ ਇਹਦੇ ਖਿਲਾਫ ਵੀ ਭਾਈ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਮੰਨਦੇ ਆ ਸਦੀਆਂ ਤੋਂ ਲੈ ਕੰਮ ਚੱਲਿਆ ਹੀ ਆਉਂਦਾ, ਜਿਉਂ ਬੰਦਾ ਦੁਨੀਆ ਸਾਜੀ ਹੈ ਚੱਲਿਆ ਤੁਰਿਆ ਆਉਂਦਾ। ਪਰ ਜੇ ਤੁਸੀਂ ਭਾਈ ਕੋਈ ਇਹੋ ਜਿਹਾ ਕੁੱਤਾ ਬਿੱਲਾ ਕੰਮ ਕਰਨਾ, ਲੁਕ ਛਿਪ ਕੇ ਕਰ ਲਓ, ਦੁਨੀਆ ਕਰਦੀ ਹੈ। ਤੁਸੀਂ ਹੁਣ ਮੇਲੇ ਲਾਉਣ ਲੱਗ ਗਏ ਆ, ਸ਼ਰੇਆਮ ਲਲਕਾਰੇ ਮਾਰ ਰਹੇ ਹੋ ਸੜਕਾਂ ਤੇ ਆ ਕੇ ਵੀ ਹਾਂ ਤਾਂ pride parade gay pride parade ਬਣਾ ਰਹੇ ਹੋ ਤੁਸੀਂ, ਟੈਂਪੂਆਂ ਦਾ ਮੇਲਾ ਕਰਾ ਰਹੇ ਹੋ। ਸੋ ਇਹ ਇਹ ਗੱਲ ਦੇ ਉੱਤੇ ਸਾਡੇ ਲੋਕਾਂ ਨੂੰ ਵਿਰੋਧ ਕਰਨਾ ਚਾਹੀਦਾ। ਦੇਖੋ ਇਹਦਾ ਅਸਰ, ਬਾਹਲੇ ਲੋਕ ਸਵਾਲ ਕਰਦੇ ਆ, ਫਿਰ ਸੋਨੂੰ ਕੀ ਆ, ਅਗਲੇ ਦੀ ਜ਼ਿੰਦਗੀ ਆ, ਨਿੱਜੀ ਜ਼ਿੰਦਗੀ ਆ, ਜੋ ਮਰਜ਼ੀ ਕਰੇ। ਨਿੱਜੀ ਜ਼ਿੰਦਗੀ ਦਾ ਇਹ ਨਹੀਂ ਮਤਲਬ ਹੁੰਦਾ ਵੀ ਕੱਲ ਨੂੰ ਮੈਂ ਨੰਗਾ ਹੋ ਕੇ ਸੜਕ ਤੇ ਖੜ ਜਾਊਂਗਾ, ਮੇਰੀ ਨਿੱਜੀ ਜ਼ਿੰਦਗੀ ਹੈ। ਕੁਝ ਸਮਾਜ, ਕੁਝ ਸੱਭਿਅਤਾਵਾਂ ਦੀਆਂ ਜਿਹੜੀਆਂ ਆਪਦੀਆਂ ਮਾਨ ਮਰਿਆਦਾ ਹੁੰਦੀਆਂ ਨੇ, ਕਾਇਦੇ ਕਾਨੂੰਨ ਹੁੰਦੇ ਨੇ, ਇਹ ਨਹੀਂ ਹੁੰਦਾ। ਸੋ ਇਸ ਕਰਕੇ ਇਹਨਾਂ ਤੋਂ ਮੈਂ ਗੱਲ ਇਹੀ ਮੈਂ ਵਾਰ-ਵਾਰ ਦੁਹਰਾਉਣਾ ਵੀ ਇਹਨਾਂ ਨੂੰ ਤੁਸੀਂ ਪਿੱਛੇ ਦੇਖਿਆ ਹੋਣਾ, ਅੱਜ ਜਦੋਂ ਓਲੰਪਿਕ ਹੋਈ ਹੈ, ਓਲੰਪਿਕ ਦੇ ਵਿੱਚ ਵੀ ਇਹਨਾਂ ਨੂੰ ਜਿਹੜੀ ਓਪਨ ਸੈਰਾਮਨੀ ਓਲੰਪਿਕ ਦੀ, ਉਹ ਇਹਨਾਂ ਤੋਂ ਕਰਾਈ ਗਈ। ਇਹਨਾਂ ਨੂੰ ਪ੍ਰਮੋਟ ਕਿਵੇਂ ਕੀਤਾ ਜਾ ਰਿਹਾ ਹੈ? ਇਹਨਾਂ ਨੂੰ ਕਾਲਜਾਂ ਦੇ ਵਿੱਚ ਮੁੱਖ ਮਹਿਮਾਨ ਬੁਲਾ ਕੇ ਸਨਮਾਨਿਤ ਕੀਤਾ ਜਾ ਰਿਹਾ। ਹੁਣ ਮੇਲੇ ਹੋਣੇ ਸ਼ੁਰੂ ਹੋ ਗਏ, ਤਾਂ ਫਿਰ ਸਾਡੀਆਂ ਨਸਲਾਂ ਤਾਂ ਵਿਗੜ ਗਈਆਂ, ਖਤਮ ਹੋ ਗਈਆਂ ਨਸਲਾਂ ਤਾਂ। ਸਾਡੀਆਂ ਨਸਲਾਂ ਹਰੀ ਸਿੰਘ ਨਲੂਏ ਵਰਗੇ ਨਹੀਂ ਫਿਰ ਬਣਨਗੀਆਂ, ਬਾਬਾ ਬੰਦਾ ਸਿੰਘ ਬਹਾਦਰ ਵਰਗੀਆਂ ਨਹੀਂ ਬਣਨਗੀਆਂ। ਉਹ ਅਣਖਾਂ, ਉਹ ਜੁਰਤਾਂ, ਉਹ ਦਲੇਰੀਆਂ ਨਹੀਂ ਆਉਣਗੀਆਂ ਸਾਡੇ ਜਵਾਕਾਂ, ਸਾਡੇ ਨਸਲਾਂ ਦੇ ਵਿੱਚ। ਉਹ ਫਿਰ ਇਹਨਾਂ ਵੱਲ ਨੂੰ ਦੇਖ ਕੇ ਦੇਖੋ ਨਹੀਂ ਚੜ੍ਹਾਈ ਹੈ ਟੈਂਪੂਆਂ ਦੀ, ਉਹ ਭਰਾ ਉਧਰ ਨਹੀਂ ਹੋ ਜਾਣਾ। ਸੋ ਇੱਥੋਂ ਅਸੀਂ ਐਲਾਨ ਵੀ ਕਰਦੇ ਹਾਂ ਵੀ ਅਸੀਂ ਇਹ ਮੇਲੇ ਮੂਲੇ ਪੰਜਾਬ ਦੀ ਕਿਸੇ ਕਿਸੇ ਜ਼ਿਲ੍ਹੇ ਦੇ ਵਿੱਚ ਨਾ ਕਿਤੇ ਧਰਤੀ ਦੇ ਪੰਜਾਬ ਵਿੱਚ ਅਸੀਂ ਮੇਲੇ ਨਹੀਂ ਹੋਣ ਦਿੰਦੇ। ਦੂਜਾ ਸਾਡਾ ਐਲਾਨ ਇਹ ਵੀ ਆ ਵੀ ਤੁਸੀਂ ਫੜਨਾ ਆ ਲਓ ਭਾਈ, ਸਾਡੇ ਕੋਲ ਫੜ ਕੇ ਤਾਂ ਸਾਨੂੰ ਹੀ ਫੜ ਲਓ, ਮੈਨੂੰ ਫੜ ਲਓ, ਤੁਹਾਨੂੰ ਫੜ ਲਓ, ਫੜ ਲਓ। ਜੇ ਭਾਂਸਿਆ ਤੇਰੇ ਕੋਈ ਇਸ ਤਰ੍ਹਾਂ ਤੇਰੇ ਕੋਲ ਰਹਿੰਦੀ ਆ ਰੀਝ, ਮੈਂ ਸਾਰੀਆਂ ਕਰ ਰਿਹਾ ਆ। ਝੂਠੇ ਪੁਲਿਸ ਮੁਕਾਬਲੇ ਦੀ ਕਹਾਣੀ ਤੋਂ ਸ਼ੁਰੂ ਕਰਤੀ। ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਘੱਟੋ ਘੱਟ ਡੇਢ ਸੌ ਮੁੰਡਾ ਪੰਜਾਬ ਦਾ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਜਾ ਚੁੱਕਿਆ। ਇਹ ਪਿੱਛੇ ਜੇ ਡਰਾਮਾ ਕਰਦਾ ਸੀਗਾ, ਅਸੀਂ ਜੀ ਪੰਚਾਇਤੀ ਜ਼ਮੀਨਾਂ ਛੁਡਾ ਰਹੇ ਹਾਂ, ਜਿਹੜੀਆਂ ਸਰਕਾਰ ਦੀਆਂ ਜ਼ਮੀਨਾਂ ਦੱਬੀਆਂ ਹੋਈਆਂ ਨੇ, ਕਿੰਨੀਆਂ ਛੁਡਾ ਲਈਆਂ, ਉਹ ਵੀ ਡਰਾਮਾ ਸੀ। ਆਹ ਅੱਖਾਂ ਖੁੱਲ ਗਈਆਂ ਤਿੰਨ ਸਾਲਾਂ ਬਾਅਦ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕਰਤਾ। ਕਿਉਂ? ਦਿੱਲੀ ਚ ਅਗਲਿਆਂ ਨੇ ਲੋਟਰੀ ਲਵਾਤੀ, ਲੱਗਿਆ ਵੀ ਹੁਣ ਪੰਜਾਬ ਵੀ ਗਿਆ, ਹੁਣ ਇੱਧਰ ਨੂੰ ਡਰਾਮਾ ਸ਼ੁਰੂ ਕਰਤਾ। ਅਸੀਂ ਵੀ ਕਹਿੰਦਾ ਵੀ ਨਸ਼ੇ ਖਤਮ ਹੋਣੇ ਚਾਹੀਦੇ, ਪਰ ਇਹ ਆਹ ਡਰਾਮਾ ਨਾ ਕਰੋ। ਇਹ ਨਾ ਜੋਗੀ ਮਾਡਲ ਲੈ ਆਏ, ਉਹ ਜਿਵੇਂ ਯੂਪੀ ਚੱਲਿਆ ਬੁਲਡੋਜ਼ਰ, ਉਹ ਸੁਪਰੀਮ ਕੋਰਟ ਨੇ ਉੱਥੇ ਪਾਬੰਦੀ ਲਾਤੀ, ਇਹ ਵੀ ਲੱਗ ਜਾਣੀ ਹੈ। ਲੈ ਕੱਲ ਨੋਟ ਰੱਖ ਲਿਓ, ਹੱਥ ਦੇ ਦੋ ਤਿੰਨ ਮਹੀਨੇ ਹੋਰ ਚੱਲੂ ਕੰਮ, ਫਿਰ ਠੱਪ ਕਰ ਦੂੰ। ਸੋ ਡਰਾਮਿਆਂ ਨਾਲ, ਚੁਟਕਲਿਆਂ, ਕਹਾਣੀਆਂ ਨਾਲ ਭਾਂਸਿਆਂ ਸਰਕਾਰਾਂ ਨਹੀਂ ਚੱਲਣੀਆਂ। ਜੇ ਤੇਰੇ 'ਚ ਹਿੰਮਤ ਆ ਤਾਂ ਤੂੰ ਉਹਨਾਂ ਜਿਹੜੀਆਂ ਪੁਲਿਸ ਦੇ ਵਿੱਚ ਵੱਡੀਆਂ ਕਾਲੀਆਂ ਭੇਡਾਂ ਬੈਠੀਆਂ ਨੇ, ਜਿਹੜੇ ਤੇਰੇ ਆਈਪੀਐਸ ਬੈਠੇ ਨੇ, ਜਿਹੜੇ ਵੱਡੇ ਵੱਡੇ ਕੰਮ ਕਰ ਰਹੇ ਨੇ, ਜਿਹੜੇ ਸ਼ਰੇਆਮ ਇਲਜ਼ਾਮ ਵੀ ਲੱਗਿਆ, ਪਰਚੇ ਵੀ ਦਰਜ ਹੋਇਆ, ਉਹਨਾਂ ਦੇ ਘਰ ਢਾਹ ਕੇ ਦਿਖਾ, ਉਹਨਾਂ ਨੂੰ ਫੜ ਕੇ ਦਿਖਾ, ਫਿਰ ਅਸੀਂ ਮੰਨਾਂਗੇ। ਹੁਣ ਅਗਲੀ ਗੱਲ ਮੈਂ ਚੰਦ ਕੁ ਮਿੰਟਾਂ ਦੇ ਵਿੱਚ ਹੀ ਲੰਬਾ ਜੀ ਨੂੰ ਕਹੂੰਗਾ ਕਿ ਇਹ ਦੱਸ ਦੇਣਗੇ ਵੀ ਇਹਨਾਂ ਨਾਲ ਕੀ ਵਾਪਰੀ।
ਹਾਂਜੀ ਸਾਥੀਓ, ਮੈਂ ਪਹਿਲੀ ਗੱਲ ਦੱਸਦਾ, ਮੈਂ ਵੀ ਮੀਡੀਆ 'ਚ ਕੰਮ ਕਰਦਾ, ਜੀਡੀਪੀ ਨਿਊਜ਼ ਮੇਰਾ ਚੈਨਲ ਹੈ ਔਰ ਆਫਟਰ ਰਿਟਾਇਰਮੈਂਟ, ਕਿਉਂਕਿ ਇਹਨਾਂ ਪੰਗਿਆਂ ਕਰਕੇ ਮੈਨੂੰ ਸਾਢੇ ਸੱਤ ਸਾਲ ਪਹਿਲਾਂ ਰਿਟਾਇਰਮੈਂਟ ਲੈਣੀ ਪਈ ਤੇ ਪਿਛਲੇ ਸਾਲ ਸਵਾ ਸਾਲ ਤੋਂ ਮੈਂ ਚੈਨਲ ਚਲਾ ਰਿਹਾ। ਸੋ ਸਤਾਈ ਜਨਵਰੀ ਦੀ ਘਟਨਾ ਹੈ ਕਿ ਅਸੀਂ ਇੱਕ ਇਹ ਕੋਟਿਕ ਸਿੱਖਾਂ ਇਹਨਾਂ ਨੇ ਇੱਕ ਨਸ਼ਾ ਵਿਰੋਧੀ ਕਮੇਟੀ ਵੱਲੋਂ ਰੈਲੀ ਕੀਤੀ ਤੇ ਉੱਥੇ ਉਹ ਲੜਕੀ ਸਾਨੂੰ ਮਿਲੀ ਜਿਹੜੀ ਖਾਣਾ ਖਾਂਦੀ ਖਾਂਦੀ ਅੱਗੇ ਨੂੰ ਡਿੱਗ ਪਈ। ਇਹ ਭੱਜ ਕੇ ਉਹਦੇ ਵੱਲ ਗਏ ਤੇ ਇਹਨਾਂ ਨੇ ਉਹਨੂੰ ਸਵਾਲ ਜਵਾਬ ਕਰਨੇ ਸ਼ੁਰੂ ਕਰਤੇ ਵੀ ਭਾਈ ਵੀ ਤੂੰ ਕਿਹੜਾ ਨਸ਼ਾ ਕੀਤਾ, ਕੀ ਹੋਇਆ, ਤੇ ਮੈਂ ਉਹਦੀ ਵੀਡੀਓ ਬਣਾਈ। ਠੀਕ ਹੈ ਜੀ, ਉਹ ਵੀਡੀਓ ਪੂਰੀ ਫੇਸ ਬਲਰ ਕਰਕੇ ਵਿਦਆਊਟ ਐਨੀ ਆਇਡੈਂਟੀਫਿਕੇਸ਼ਨ, ਉਹਦਾ ਨਾਮ ਵੀ ਨਹੀਂ, ਉਹਦੇ ਘਰ ਦਾ ਐਡਰੈਸ ਨਹੀਂ, ਕੁਝ ਵੀ ਨਹੀਂ ਸ਼ੋਅ ਉਹਦੇ 'ਚ ਹੋਇਆ। ਪੂਰੇ ਜ਼ਿੰਦਗੀ ਕਹਿ ਲਓ ਕਿ ਵੀ ਆਪਾਂ ਨਿਯਮਾਂ ਦੇ ਮੁਤਾਬਕ ਉਹ ਵੀਡੀਓ ਪਾਈ। ਉਸ ਤੋਂ ਬਾਅਦ ਕੀ ਹੋਇਆ, ਅਗਲੇ ਦਿਨ ਗਏ ਤਾਂ ਸਾਨੂੰ ਪਤਾ ਲੱਗਿਆ ਵੀ ਲੜਕੀ ਦੀ ਉਮਰ ਸਤਾਰਾਂ ਸਾਲ ਹੈ, ਕਿਉਂਕਿ ਇਹਨਾਂ ਨੇ ਕਿਹਾ ਵੀ ਆਪਾਂ ਉਹਦਾ ਇਲਾਜ ਕਰਾਉਣਾ ਤੇ ਉਹਨਾਂ ਪੰਚਾਇਤ ਦੇ ਮੋਹਤਬਰ ਬੰਦਿਆਂ ਨੂੰ ਨਾਲ ਲੈ ਕੇ ਉਹਨਾਂ ਦੇ ਘਰੇ ਗਏ। ਉਹ ਲੜਕੀ ਨੇ ਜਿਹੜੇ ਉੱਥੇ ਬਿਆਨ ਦਿੱਤੇ, ਉਹ ਸੁਣ ਕੇ ਮੇਰੇ ਵੀ ਲੂੰ ਕੰਡੇ ਖੜੇ ਹੋ ਗਏ। ਲੜਕੀ ਨੇ ਦੱਸਿਆ ਵੀ ਇੱਕ ਮੰਡੀ ਦੇ ਵਿੱਚ ਮਨਜੀਤ ਕੌਰ ਨਾਂ ਦੀ ਔਰਤ ਰਹਿੰਦੀ ਹੈ ਜਿਹੜੀ ਮੇਰੇ ਤੋਂ ਦੇਹ ਵਪਾਰ ਦਾ ਧੰਦਾ ਕਰਾਉਂਦੀ ਹੈ, ਉਸੇ ਨੇ ਮੈਨੂੰ ਨਸ਼ੇ ਤੇ ਲਾਇਆ ਤੇ ਉਹ ਤਿੰਨ ਸੌ ਰੁਪਈਆ ਗਾਹਕ ਤੋਂ ਲੈਂਦੀ ਹੈ, ਡੇਢ ਸੌ ਮੈਨੂੰ ਦਿੰਦੀ ਹੈ, ਡੇਢ ਸੌ ਆਪ ਰੱਖਦੀ ਹੈ। ਤੇ ਇਸ ਤੋਂ ਇਲਾਵਾ ਉਹਨੇ ਇਹ ਵੀ ਇਲਜ਼ਾਮ ਲਾਇਆ ਵੀ ਜਿਹੜਾ ਮੈਂ ਫਲਾਨੇ ਮੈਡੀਕਲ ਸਟੋਰ ਤੋਂ, ਸਿਵਲ ਹਸਪਤਾਲ ਦੇ ਸਾਹਮਣੇ ਆ ਵੀ ਉਸ ਮੈਡੀਕਲ ਸਟੋਰ ਤੋਂ ਨਸ਼ਾ ਲੈ ਕੇ ਆਉਂਦੀ ਹੈ। ਤਾਂ ਉਸ ਤੋਂ ਬਾਅਦ ਕੀ ਹੁੰਦਾ ਕਿ ਅਗਲੇ ਦਿਨ ਜਿਹੜਾ ਹੈਗਾ ਉਸੇ ਦਿਨ ਹੀ ਸੌਰੀ ਉਹ ਵੀ ਵੀਡੀਓ ਚੱਲ ਜਾਂਦੀ ਹੈ ਤੇ ਫਿਰ ਅਸੀਂ ਉਹਨੂੰ ਐਸਐਚਓ ਕੋਲੇ ਲਿਜਾ ਕੇ ਉਹਦੇ ਬਿਆਨ ਦਰਜ ਕਰਵਾਉਂਦੇ ਆ। ਫਿਰ ਜਿਹੜਾ ਹੈਗਾ ਉਹਨੂੰ ਨਸ਼ਾ ਛੁਡਾਊ ਕੇਂਦਰ ਜਨੇਰ ਲਿਜਾ ਕੇ ਉਹਦੀ ਜਿਹੜੀ ਜੀਭ ਵਾਲੀ ਗੋਲੀ ਸ਼ੁਰੂ ਕਰਵਾਈ ਜਾਂਦੀ ਹੈ। ਤਿੰਨ ਗੋਲੀਆਂ ਉਸ ਦਿਨ ਉਹਨੂੰ ਡਾਕਟਰ ਨੇ ਦਿੱਤੀਆਂ ਤੇ ਨਾਲ ਅਗਲੀ ਡੋਜ਼ ਦੇ ਕੇ ਉਹਨੂੰ ਘਰੇ ਤੋਰਿਆ। ਅਸੀਂ ਉਹਨੂੰ ਥਾਣੇ ਛੱਡ ਕੇ ਵਾਪਸ ਆ ਗਏ। ਉਸ ਤੋਂ ਬਾਅਦ ਅਗਲੇ ਦਿਨ ਸਾਨੂੰ ਪਤਾ ਲੱਗਦਾ ਵੀ ਉਹ ਲੜਕੀ ਗਾਇਬ ਹੋ ਗਈ ਤੇ ਫਿਰ ਇਕੱਤੀ ਜਨਵਰੀ ਨੂੰ ਫੇਰ ਇਹ ਆਉਂਦੇ ਆ ਫਰੀਦਕੋਟ ਤੋਂ, ਐਸਐਸਪੀ ਮੋਗਾ ਨੂੰ ਸ਼ਿਕਾਇਤ ਦਿੰਦੇ ਆ ਕਿ ਵੀ ਭਾਈ ਉਹ ਲੜਕੀ ਗਾਇਬ ਹੋ ਗਈ, ਉਹਦਾ ਪਤਾ ਕੀਤਾ ਜਾਵੇ ਤੇ ਜਿਹੜਾ ਨਸ਼ਾ ਮਾਲਕ ਹੈ, ਸਟੋਰ ਦਾ ਮਾਲਕ ਹੈ, ਮੈਡੀਕਲ ਸਟੋਰ ਦਾ ਮਾਲਕ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਉਸ ਔਰਤ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਸੋ ਐਸਐਚਓ ਨੇ ਉਸ ਔਰਤ ਨੂੰ ਗ੍ਰਿਫਤਾਰ ਵੀ ਕਰ ਲਿਆ, ਉਹਦੀ ਗਾਹਕਾਂ ਸਮੇਤ ਉਹਦੀ ਧੀ ਨੂੰ ਵੀ ਗ੍ਰਿਫਤਾਰ ਕਰ ਲਿਆ, ਪਰ ਸ਼ਾਮ ਨੂੰ ਹੀ ਛੱਡਤਾ। ਜਦੋਂ ਮੈਂ ਕਾਲ ਕੀਤੀ ਤਾਂ ਉਹ ਕੋਈ ਢੰਗ ਦਾ ਜਵਾਬ ਨਹੀਂ ਆਇਆ ਉਹਨੂੰ। ਸੋ ਜਦੋਂ ਮੈਂ ਕਾਲ ਕੀਤੀ ਤਾਂ ਮੇਰੇ ਨਾਲ ਥੋੜੀ ਉਹਦੀ ਬਹਿਸ ਵੀ ਹੋਈ। ਮੈਂ ਕਿਹਾ ਵੀ ਤੁਸੀਂ ਐਡਾ ਸੈਂਸਿਟਿਵ ਮੁੱਦਾ ਹੈ, ਨਾ ਤਾਂ ਤੁਸੀਂ ਲੜਕੀ ਨੂੰ ਹਾਲੇ ਤੱਕ ਹਸਪਤਾਲ ਦਾਖਲ ਕਰਾਇਆ, ਨਾ ਤੁਸੀਂ ਉਸ ਔਰਤ ਨੂੰ ਗ੍ਰਿਫਤਾਰ ਕਰਕੇ ਛੱਡ ਵੀ ਦਿੱਤਾ। ਮੈਂ ਕਿਹਾ ਵੀ ਇਹ ਚੱਲ ਕੀ ਰਿਹਾ? ਸੋ ਉਸ ਗੱਲ ਤੋਂ ਅਨਾਇਡ ਹੋ ਕੇ ਉਹਨਾਂ ਨੇ ਜਿਹੜਾ ਹੈਗਾ ਸਾਨੂੰ ਇਸ ਪਰਚੇ ਦੇ ਵਿੱਚ ਇਨਵੋਲਵ ਕੀਤਾ। ਇਹ ਸੰਜੀਵ ਸਿੰਘ ਭੰਮ, ਜਿਹੜੇ ਕਿ ਪਿਛਲੇ ਸੱਤ ਅੱਠ ਸਾਲ ਤੋਂ ਨਸ਼ਿਆਂ ਦੇ ਖਿਲਾਫ ਪੂਰੇ ਪੰਜਾਬ 'ਚ ਕੰਮ ਕਰ ਰਹੇ ਆ, ਹਜ਼ਾਰਾਂ ਕੈਂਪ ਲਾ ਚੁੱਕੇ ਆ, ਹਜ਼ਾਰਾਂ ਲੋਕਾਂ ਦਾ ਨਸ਼ਾ ਛੁਡਵਾ ਚੁੱਕੇ ਆ।
ਇਹਦੇ ਤੇ ਵੀ ਕਿਉਂਕਿ ਪੁਲਿਸ ਦੀਆਂ ਪੋਲਾਂ ਖੋਲ੍ਹ ਰਿਹਾ ਸੀਗਾ, ਨਸ਼ਾ ਛਡਾਊ ਕੇਂਦਰਾਂ ਦੇ ਸਟਿੰਗ ਵਗੈਰਾ ਕਰਕੇ ਅਹ, ਫਿਰ ਉਹ ਜਿਹੜਾ ਮੀਡੀਆ 'ਚ ਪਾ ਰਿਹਾ ਸੀਗਾ, ਤੇ ਇਸ ਕਰਕੇ ਸਾਨੂੰ ਦੋਹਾਂ ਨੂੰ ਜਿਹੜਾ ਇਹਦੇ ਵਿੱਚ ਟਾਰਗੇਟ ਕੀਤਾ ਗਿਆ। ਮੈਡੀਕਲ ਸਟੋਰ ਵਾਲੇ ਮਾਲਕ ਨੂੰ ਕੱਢ ਕੇ ਉਹਦੇ ਵਿੱਚੋਂ ਸਾਨੂੰ ਦੋਹਾਂ ਨੂੰ ਫਿੱਟ ਕਰ ਦਿੱਤਾ ਗਿਆ। ਸੋ ਜਿਹੜਾ ਉਹ ਪੌਕਸੋ ਐਕਟ ਤੇ ਐਨਡੀਪੀਐਸ ਐਕਟ ਦਾ ਪਰਚਾ ਜਿਹੜਾ ਅਠਾਰਾਂ ਫਰਵਰੀ ਨੂੰ ਦਰਜ ਹੋਇਆ, ਉਹ ਐਕਚੁਅਲ ਦੇ ਵਿੱਚ ਉਹ ਮਨਜੀਤ ਕੌਰ ਨਾਂ ਦੀ ਔਰਤ ਤੇ ਦਰਜ ਹੋਇਆ ਸੀਗਾ, ਤੇ ਉਸ ਤੋਂ ਬਾਅਦ ਉਹ ਉਸੇ ਪਰਚੇ ਦੇ ਵਿੱਚ ਹੀ ਸਾਨੂੰ ਨਾਮਜ਼ਦ ਕਰ ਲਿਆ ਤਾਂ ਕਿ ਸਾਡੀਆਂ ਜ਼ਮਾਨਤਾਂ ਨਾ ਹੋਣ। ਹਾਲਾਂਕਿ ਸਾਡੇ ਤੇ ਅੱਜ ਮੇਰੀ ਜ਼ਮਾਨਤ ਤੇ ਬਹਿਸ ਹੋਈ ਹੈ, ਜੱਜ ਨੇ ਇੰਨੀ ਝਾੜ ਪਾਈ ਹੈ ਉੱਤੇ ਕਿ ਆਹ ਕੀਤਾ ਕੀ ਹੈ ਤੁਸੀਂ, ਵੀ ਇਹ ਇਹ ਤੁਸੀਂ ਮੇਰੇ ਹੱਥ ਬੰਨੇ ਇੱਕ ਤਰ੍ਹਾਂ ਦੇ ਨਾਲ ਵੀ ਮੈਂ ਇਹਨੂੰ ਜ਼ਮਾਨਤ ਨਾ ਦੇ ਸਕਾਂ। ਸੋ ਕਿਉਂਕਿ ਜੇ ਮੇਰੇ ਤੇ ਬਣਦੀ ਸੀ ਤਾਂ ਵੱਧ ਤੋਂ ਵੱਧ IT act ਦੀ ਧਾਰਾ ਬਣਦੀ ਸੀਗੀ, ਐਨਡੀਪੀਐਸ ਜਾਂ ਪੌਕਸੋ ਵਗੈਰਾ ਜਿਹੜਾ ਹੈਗਾ ਇਹ ਨਜਾਇਜ਼ ਹੀ ਸਾਡੇ ਤੇ ਲਾ ਦਿੱਤੀਆਂ ਗਈਆਂ। ਇਹ ਪਰੇਸ਼ਾਨ ਕਰਨ ਦੇ ਮਾਰੇ ਨੇ ਲਾਈਆਂ ਤਾਂ ਕਿ ਅਸੀਂ ਉਹਨਾਂ ਦੇ ਨਾਲ ਕੋਈ ਸਮਝੌਤੇ ਤੇ ਆਈਏ।
I T act we supreme court ਨੇ ਖਤਮ ਕੀਤਾ ਹੋਇਆ।
ਹਾਂਜੀ, ਚਲੋ ਜੇ ਕਰਨਾ ਵੀ ਸੀ, ਪਰੇਸ਼ਾਨ ਕਰਨ ਦੇ ਮਾਰੇ ਨੇ ਕਰਨਾ ਵੀ ਸੀ ਤਾਂ ਵੱਧ ਤੋਂ ਵੱਧ IT act ਦੇ ਅੰਦਰ ਬਣਦਾ ਸੀ, ਉਹ ਕਰ ਦਿੰਦੇ, ਬਾਅਦ ਵਿੱਚ ਸੱਚਾ ਝੂਠਾ ਉਹ ਆਪਦੇ ਆਪ ਸਿੱਧ ਹੋ ਜਾਂਦਾ। ਪਰ ਨਹੀਂ, ਇਹਨਾਂ ਨੇ ਜਾਣੀ ਦੀ ਬਦਲਾ ਲਓ ਭਾਵਨਾ ਦੇ ਤਹਿਤ ਇਹ ਕੀਤਾ ਹੈ। ਤੇ ਜਿਸ ਤਰ੍ਹਾਂ ਲੱਖੇ ਬਾਈ ਨੇ ਦੱਸਿਆ, ਇਹਦੇ ਵਿੱਚ ਐਸਪੀ ਬਾਲ ਕ੍ਰਿਸ਼ਨ ਸਿੰਗਲਾ ਜਿਹੜੇ ਉਹ ਪੂਰੀ ਤਰ੍ਹਾਂ ਇਨਵੋਲਵ ਨੇ। ਉਹਨਾਂ ਨੇ ਉਸ ਤਸਕਰ ਦੇ ਖਿਲਾਫ ਜਿਹੜੀਆਂ ਸ਼ਿਕਾਇਤਾਂ ਸੀਗੀਆਂ ਉਹ ਮੈਨੂੰ ਵਾਪਸ ਲੈਣ ਲਈ ਦਬਾਅ ਪਾਇਆ। ਫਿਰ ਜਿਹੜੀ ਅਰਸ਼ਪ੍ਰੀਤ ਕੌਰ ਗਰੇਵਾਲ, ਜਿਹੜੀ ਉਹ ਪੰਜ ਲੱਖ ਰੁਪਏ ਵਾਲਾ ਤੇ ਫੀਮ ਵਾਲਾ ਕੇਸ ਸੀਗਾ, ਐਸਐਚਓ ਜਿਹੜੀ ਭਗੌੜੀ ਹੋ ਗਈ ਸੀਗੀ, ਤੇ ਉਸ ਕੇਸ ਦੀ ਖਬਰ ਵੀ ਮੈਂ ਕੀਤੀ ਸੀਗੀ, ਉਹਦੇ ਦੋਸ਼ ਵੀ ਇਸ ਡੀਐਸਪੀ ਦੇ ਵਿੱਚ ਲੱਗਦੇ ਸੀਗੇ। ਇਸ ਕਰਕੇ ਜਿਹੜੀ ਦੀ ਪੂਰੀ ਤਰ੍ਹਾਂ ਮੇਰੇ ਤੇ ਖਿਜਿਆ ਹੋਇਆ ਸੀ ਤੇ ਉਹ ਖਹਿ ਜਿਹੜੀ ਇਹਨੇ ਇਸ ਪਰਚੇ ਦੇ ਰਾਹੀਂ ਮੇਰੇ ਨਾਲ ਕੱਢੀ ਹੈ। ਸੋ ਇਹ ਪਰਚਾ ਬਿਲਕੁਲ ਨਜਾਇਜ਼ ਹੈ, ਬਿਲਕੁਲ ਹੀ ਕਹਿ ਲਓ ਕਿ ਵੀ ਆਧਾਰਹੀਨ ਹੈ। ਜਿਸ ਤਰ੍ਹਾਂ ਅਸੀਂ ਕਹਿੰਦੇ ਹੈਗੇ ਕਿ ਵੀ ਇਹ ਇਹਦੀ ਇਨਕੁਆਇਰੀ ਕਰਵਾ ਲਈ ਜਾਵੇ, ਜੇਕਰ ਮੈਂ ਦੋਸ਼ੀ ਹਾਂ ਕਿਤੇ ਵੀ ਤਾਂ ਮੈਨੂੰ ਜਿੰਨੀ ਮਰਜ਼ੀ ਸਜ਼ਾ ਦੇ ਦਿਓ। ਜਿਸ ਤਰ੍ਹਾਂ ਇਹਨਾਂ ਤੇ ਅੱਜ ਤੱਕ ਕਦੇ ਕੋਈ ਪਰਚਾ ਨਹੀਂ ਦਰਜ ਹੋਇਆ, ਮੇਰੇ ਤੇ ਵੀ ਅੱਜ ਤੱਕ ਸਿੰਗਲ ਸ਼ਿਕਾਇਤ ਤੱਕ ਨਹੀਂ ਹੈਗੀ, ਕੋਈ ਕੋਈ ਪਰਚਾ ਵੀ ਤਾਂ ਦੂਰ ਦੀ ਗੱਲ ਹੈ। ਚਲੋ ਮੁਲਾਜ਼ਮ ਰਹਿੰਦੇ ਆ, ਚਲੋ ਧਰਨੇ ਮੁਜ਼ਾਹਰਿਆਂ ਦੇ ਤਾਂ ਹੁੰਦੇ ਰਹੇ ਆ, ਪਰ ਕਦੇ ਕੋਈ ਮੇਰੇ ਤੇ ਕਿਸੇ ਦੇ ਚਪੇੜ ਮਾਰਨ ਦਾ ਵੀ ਅੱਜ ਤੱਕ ਸ਼ਿਕਾਇਤ ਨਹੀਂ ਹੈ। ਸੋ ਇਸ ਤਰ੍ਹਾਂ ਦੇ ਇਨਸਾਨਾਂ ਨੂੰ ਜਾਂ ਇਸ ਤਰ੍ਹਾਂ ਦੇ ਲੋਕਾਂ ਨੂੰ ਜਿਹੜੇ ਸਮਾਜ ਦੇ ਭਲੇ ਦੇ ਲਈ ਕੰਮ ਕਰਦੇ ਆ, ਉਹਨਾਂ ਨੂੰ ਇਸ ਕੰਮ ਦੇ ਵਿੱਚ ਉਲਝਾਇਆ ਜਾ ਰਿਹਾ। ਤੇ ਭਗਵੰਤ ਮਾਨ ਜੀ ਦੀ ਜਿਹੜੀ ਨਸ਼ਾ ਵਿਰੋਧੀ ਯੁੱਧ ਨਸ਼ਿਆਂ ਵਿਰੁੱਧ ਹੈ, ਉਹ ਸਵਾਲਾਂ ਦੇ ਵਿੱਚ ਹੈ ਬਹੁਤ ਵੱਡੇ।
ਬਸ।